ਮੇਰਾ ਨਾਮ ਸੁਮਨਦੀਪ ਹੈ, ਮੈਂ ਪਿੰਡ ਤੱਲੇਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਰਹਿਣ ਵਾਲੀ ਹਾਂ। ਸਭ ਤੋਂ ਪਹਿਲਾਂ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਆਪਣੀ ਸਰਕਾਰੀ ਨੌਕਰੀ ਲਈ ਇੱਥੇ ਨਿਯੁਕਤੀ ਪੱਤਰ ਲੈਣ ਪਹੁੰਚੀ ਹਾਂ। ਮੇਰੇ ਮਾਤਾ ਪਿਤਾ ਨੇ ਬਹੁਤ ਔਖਾ ਹੋ ਕੇ ਮੈਨੂੰ ਮੇਰੀ ਪੜ੍ਹਾਈ ਪੂਰੀ ਕਰਵਾਈ, ਬਟ ਮੈਂ ਸੱਤ ਅੱਠ ਸਾਲ ਤੋਂ ਨੌਕਰੀ ਲਈ ਟਰਾਈ ਕਰ ਰਹੀ ਹਾਂ, ਬਟ ਮੈਨੂੰ ਮੈਂ ਅਨਸਕਸੈਸਫੁਲ ਰਹੀ, ਮੈਨੂੰ ਨੌਕਰੀ ਨਹੀਂ ਮਿਲੀ। ਅੱਜ ਆਪ ਜੀ ਦੀ ਸਰਕਾਰ ਦੇ ਅੰਡਰ ਮੈਨੂੰ ਸਰਕਾਰੀ ਨੌਕਰੀ ਮਿਲੀ ਹੈ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਬਹੁਤ ਬਹੁਤ ਧੰਨਵਾਦ ਹੈ। ਹੋਰ ਕੋਈ ਮੁੰਡਾ ਵੇਖੋ ਜੀ, ਮੁੰਡੇ ਚੁੱਪ ਬੈਠੇ ਆ।
ਆਪਣਾ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ। ਅਹ ਕੀ ਨਾਮ ਹੈ ਤੁਹਾਡਾ?
ਸੁਮਨਦੀਪ।
ਸੁ- ਸੁਮਨ, ਕਿਹੜਾ ਪਿੰਡ ਹੈ?
ਪਿੰਡ ਤੱਲੇਵਾਲਾ।
ਫਿਰੋਜ਼ਪੁਰ ਜ਼ਿਲ੍ਹੇ 'ਚ।
ਹਾਂਜੀ।
ਤੇ ਫਿਰ ਪਹਿਲਾਂ, ਇਸ ਤੋਂ ਪਹਿਲਾਂ ਕਿਤੇ ਅਰਜ਼ੀਆਂ ਦਿੱਤੀਆਂ ਸੀ ਫਿਰ?
ਹਾਂਜੀ ਸਰ, ਮੈਂ ਬਹੁਤ ਵਾਰ ਟਰਾਈ ਕੀਤਾ ਜੌਬ the, but ਮੈਨੂੰ ਜੌਬ
ਤੇ ਹੁਣ ਕਿਵੇਂ ਹੋਇਆ? ਮਤਲਬ ਜਦੋਂ ਪੇਪਰ ਦਿੱਤਾ ਫਿਰ?
ਸਰ, ਹੁਣ ਮੈਰਿਟ ਬੇਸ ਤੇ ਮੈਨੂੰ ਚੱਕਿਆ ਗਿਆ। ਮਿਹਨਤ ਕੀਤੀ, ਮੈਰਿਟ ਬੇਸ ਮੈਰਿਟ ਵਿੱਚ ਆਏ ਤਾਂ ਅੱਜ।
ਕੋਈ ਸਿਫਾਰਿਸ਼ ਜਾਂ ਕੋਈ?
ਬਿਲਕੁਲ ਵੀ ਨਹੀਂ ਸਰ, ਕੋਈ ਸਿਫਾਰਿਸ਼।
ਨਹੀਂ, ਪੇਪਰ ਦੇ ਕੇ ਜਦੋਂ ਤੁਹਾਡੇ ਰਿਜ਼ਲਟ ਆ ਗਿਆ, ਉਸ ਤੋਂ ਬਾਅਦ ਫਿਰ ਤੁਹਾਨੂੰ ਕਿਹਨੇ ਕੰਟੈਕਟ ਕੀਤਾ?
ਸਰ, ਸਾਨੂੰ ਡਿਪਾਰਟਮੈਂਟ ਵੱਲੋਂ ਆਏ ਕਿ ਮੇਲਸ ਆਈਆਂ ਕਿ ਤੁਸੀਂ ਨਿਯੁਕਤੀ ਪੱਤਰ ਲੈਣ ਪਹੁੰਚੋ, ਤੇ ਅਸੀਂ ਸਰ ਅੱਜ ਇੱਥੇ ਪਹੁੰਚੇ ਹਾਂ।
ਅੱਛਾ, ਤੇ ਤੇ ਇਦਾਂ ਦਾ ਵੀ ਪਹਿਲਾਂ ਵੀ ਪੇਪਰ ਦਿੱਤੇ ਹੋਣੇ, ਜਿਵੇਂ ਉਹ ਕੁੜੀ ਨੇ ਕਿਹਾ ਕਿ ਬਹੁਤ ਸਾਰੇ ਪੇਪਰ ਦਿੱਤੇ।
ਹਾਂਜੀ ਹਾਂਜੀ ਸਰ, ਪਹਿਲਾਂ ਬਹੁਤ ਵਾਰ ਪੇਪਰ ਦਿੱਤੇ ਆ, ਸੱਤ ਸਾਲ ਤੋਂ ਮੈਂ ਟਰਾਈ ਕਰ ਰਹੀ ਹਾਂ।
ਤੇ ਪਹਿਲਾਂ ਕਿਉਂ ਨਹੀਂ ਹੋਇਆ ਫਿਰ ਇਹ ਕੰਮ?
ਸਰ, ਪਹਿਲਾਂ ਕੁਝ ਸਿਫਾਰਿਸ਼ ਕਹਿ ਸਕਦੇ ਹਾਂ ਜਾਂ ਕੁਝ ਕੋਈ ਪੋਸਟਾਂ ਜੋ ਜਿਨ੍ਹਾਂ ਲਈ ਅਪਲਾਈ ਕਰਦੇ ਸੀ, ਕੁਆਲੀਫਾਈ ਹੁੰਦੇ ਸੀਗੇ, ਉਹ ਰੱਦ ਕਰ ਦਿੰਦੇ ਸੀ ਜਾਂ ਕੁਝ ਵੀ ਕਹਿ ਸਕਦੇ ਹਾਂ। ਤੇ ਹੁਣ ਮੈਰਿਟ ਵਿੱਚ ਆਏ ਅਸੀਂ, ਮਿਹਨਤ ਕੀਤੀ, ਸਾਡੀ ਮਿਹਨਤ ਦਾ ਮੁੱਲ ਮਿਲਿਆ ਮੈਨੂੰ ਇੱਥੇ, ਤੇ ਮੈਂ ਅੱਜ ਇੱਥੇ ਪਹੁੰਚੀ ਨਿਯੁਕਤੀ ਪੱਤਰ ਲੈਣ ਸਰਕਾਰੀ ਨੌਕਰੀ। ਸਰ, ਹੁਣ ਮੇਰੀ ਇੱਕ ਨਹੀਂ, ਦੋ ਸਰਕਾਰੀ ਨੌਕਰੀ ਵਿੱਚ ਮੇਰਾ ਨਾਮ ਆਇਆ ਹੈ, ਦੋਨੋਂ ਹੀ ਪੀ ਐਸ ਪੀ ਸੀ ਐਲ ਮਹਿਕਮੇ ਵਿੱਚ।
ਅੱਛਾ, ਘਰ ਦੇ ਖੁਸ਼ ਨੇ?
ਬਹੁਤ ਜ਼ਿਆਦਾ।
ਸਰਕਾਰੀ ਨੌਕਰੀ ਮਿਲਣੀ, ਔਰ ਪਹਿਲਾਂ ਤਾਂ ਹਊਆ ਹੀ ਬਣਾ ਰੱਖਿਆ ਸੀ ਕਿ ਸਰਕਾਰੀ ਨੌਕਰੀ ਬਹੁਤ ਜਾਂ ਤਾਂ ਮੁਸ਼ਕਲ ਹੈ ਜਾਂ ਅਸੰਭਵ ਵਾਂਗੂ ਹੀ ਕਰਦੀ ਸੀ।
ਹਾਂਜੀ। ਹਾਂਜੀ, ਮੇਰੇ ਪਾਪਾ ਦਾ ਡ੍ਰੀਮ ਸੀਗਾ ਤੇ ਅੱਜ ਉਹਨਾਂ ਦਾ ਡ੍ਰੀਮ।
ਕੀ ਕਰਦੇ ਨੇ ਪਾਪਾ ਤੁਹਾਡੇ?
ਮੇਰੇ ਪਾਪਾ ਫਾਰਮਰ।
ਕਿਸਾਨ, ਖੇਤੀ ਕਰਦੇ।
ਹਾਂਜੀ, ਖੇਤੀ ਕਰਦੇ ਆ।
ਤੇ ਹੁਣ ਤੁਸੀਂ ਜਦ ਕ- ਕ- ਪਰਿਵਾਰ 'ਚ ਹੋਰ ਕੌਣ ਹੈ?
ਮੇਰੇ ਮੰਮੀ ਪਾਪਾ, ਇੱਕ ਬ੍ਰਦਰ ਹੈ ਬਸ।
ਇੱਕ ਬ੍ਰਦਰ।
ਹਾਂਜੀ।
ਤੇ ਹੁਣ ਇਹਨੂੰ ਆਖਰੀ ਨੌਕਰੀ ਨਹੀਂ ਸਮਝਣਾ, ਹੋਰ ਪੜ੍ਹਾਈ, ਮਿਹਨਤ ਕਰੋ, ਹੋਰ ਕੰਪੀਟੀਸ਼ਨ ਦੇ ਐਗਜ਼ਾਮ ਦਿਓ।
ਆਖਰੀ ਨੌਕਰੀ। ਹਾਂਜੀ।
ਜੇ ਅੱਜ ਦੋ ਚ ਆਇਆ ਤਾਂ ਕੱਲ ਨੂੰ ਹੋਰ ਚ ਵੀ ਆਊਗਾ ਨਾਮ, ਹੋਰ ਤਰੱਕੀਆਂ ਕਰੋ, ਆਈਏਐਸ, ਪੀਸੀਐਸ, ਉਧਰਲੇ ਪਾਸੇ ਵੀ ਜਾ ਸਕਦੇ।
ਹਾਂਜੀ ਸਰ। ਹਾਂਜੀ ਸਰ, ਹੁਣ ਸਾਨੂੰ ਉਮੀਦ ਹੈ, ਹੁਣ ਅਸੀਂ ਉਧਰ ਜ਼ਰੂਰ ਟਰਾਈ ਕਰਾਂਗੇ।
ਨਹੀਂ, ਵਧੀਆ, ਜਦੋਂ ਇੱਕ ਵਾਰੀ ਰਸਤਾ ਖੁੱਲ ਜੇ।
ਅੱਜ ਪ੍ਰਾਊਡ ਫੀਲ ਹੋ ਰਿਹਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈਆਂ, ਅਸੀਂ ਚੁਣਿਆ ਆਪਣੀ ਸਰਕਾਰ ਲਈ।
ਚਲੋ, ਮੈਂ ਵੋਟ ਨਹੀਂ ਪੁੱਛਦਾ, ਮੈਂ ਵੋਟ ਨਹੀਂ ਪੁੱਛਦਾ, ਪਰ ਇੰਨਾ ਕਹਿ ਕੇ ਚਲੋ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ, ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਸਾਡੀਆਂ ਪੰਜਾਬ ਦੀਆਂ ਧੀਆਂ, ਪੰਜਾਬ ਦੀਆਂ ਅਹ, ਕੁੜੀਆਂ ਮੱਲਾਂ ਮਾਰ ਰਹੀਆਂ।
ਹਾਂਜੀ।
ਕ੍ਰਿਕਟ ਦੇ ਵਿੱਚ ਵੀ ਦੇਖੋ ਵਰਲਡ ਕੱਪ ਜਿੱਤ ਕੇ ਆਈਆਂ, ਉਹ ਵੀ ਮੋਗੇ ਦੀ ਕੁੜੀ ਹੈ ਹਰਮਨਪ੍ਰੀਤ, ਕੈਪਟਨ ਹੈ ਜਿਹੜੀ।
ਹਾਂਜੀ। ਹਾਂਜੀ।
ਤੇ ਅਹ ਜਿਹੜੀ ਕੁੜੀ ਨੇ ਪਹਿਲਾਂ ਬੋਲਿਆ ਕਿ ਬਿਲਕੁਲ ਸਹੀ ਗੱਲ ਹੈ ਕਿ ਅਹ, ਪੱਥਰ ਕਹਿੰਦੇ ਹੁੰਦੇ ਆ ਕਿ ਜਦੋਂ ਧੀ ਜੰਮ ਪਏ, ਕਹਿੰਦੇ ਨੇ ਪੱਥਰ ਮੱਥੇ ਮਾਰਿਆ ਰੱਬ ਨੇ, ਸੋ ਇੱਟ ਮਾਰੀ ਮੱਥੇ ਜਾਂ ਇਹ ਕਹਿ ਦਿੰਦੇ ਨੇ। ਤੇ ਸੋ ਪਰ ਉਹਨਾਂ ਨੇ ਮਿਹਨਤ ਕੀਤੀ ਤੇ ਅੱਜ ਉਹ ਅਚੀਵ ਕਰ ਰਹੇ ਹੋ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈਗੀ ਹੈ ਕਿ ਤੁਸੀਂ ਆ ਗਏ ਤੇ ਨਾਲ ਹੁਣ ਅੱਗੇ ਹੋਰ ਮੈਨੂੰ ਉਮੀਦ ਹੈ ਵੀਹ ਵੀਹ ਬੱਚੇ ਟੌਪ ਦਸ ਦਸਵੀਂ ਦੇ, ਮੈਟ੍ਰਿਕ ਚੋਂ ਟੌਪ ਦਸ ਤੇ ਟੌਪ ਦਸ ਟਵੈਲਥ ਦੇ ਅਸੀਂ ਘਰੇ ਬੁਲਾਏ, ਜਿਹੜੇ ਪੰਜਾਬ ਚੋਂ ਟੌਪ ਦਸ ਆਏ ਸੀ। ਵੀਹ ਹੋ ਗਏ ਨਾ?
ਹਾਂਜੀ।
ਵੀਹ ਚੋਂ ਉੱਨੀ ਕੁੜੀਆਂ ਸੀ। ਸਾਡੀ ਬਰਾਦਰੀ ਦਾ ਇੱਕੋ ਹੀ ਸੀ ਬਸ। ਉਹਨੂੰ ਮੈਂ ਕਾਫੀ ਹੱਲਾਸ਼ੇਰੀ ਦਿੱਤੀ, ਮੈਂ ਚੱਲ ਇੱਜ਼ਤ ਰੱਖ ਲਈ। ਮਤਲਬ ਪੜਨ ਦੇ ਮਾਮਲੇ 'ਚ ਨੋ ਡਾਊਟ ਕਿ ਜੇ ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ, ਜਦੋਂ ਦਾ ਮੈਂ ਅਖਬਾਰ ਪੜ੍ਹਨਾ ਸਿੱਖਿਆ, ਮਤਲਬ ਜਦੋਂ ਹੀ ਰਿਜ਼ਲਟ ਆਉਂਦੇ ਆ, ਚਾਹੇ ਅੱਠਵੀਂ ਦੇ, ਦਸਵੀਂ ਦੇ, ਪਲੱਸ ਟੂ ਦੇ, ਬੀਏ ਦੇ, ਐਮਏ ਦੇ, ਹਮੇਸ਼ਾ ਖਬਰ ਇਹੀ ਹੁੰਦੀ ਹੈ ਕਿ ਕੁੜੀਆਂ ਨੇ ਫਿਰ ਬਾਜੀ ਮਾਰੀ, ਕੁੜੀਆਂ ਫਿਰ ਅੱਗੇ, ਕੁੜੀਆਂ ਫਿਰ ਬਾਜੀ ਮਾਰੀ। ਪਰ ਮੈਨੂੰ ਬਾਅਦ ਚ ਦੁੱਖ ਇਹ ਹੁੰਦਾ ਸੀਗਾ ਕਿ ਉਹ ਬਾਅਦ ਚ ਕਿੱਥੇ ਚਲੇ ਜਾਂਦੀਆਂ ਨੇ। ਕਦੇ ਇਹ ਨਹੀਂ ਸੁਣਿਆ ਸੀਗਾ ਕਿ ਉਹ ਟੌਪਰ ਜਿਹੜੀ ਹੈ ਉਹ ਇੱਥੇ ਡੀਸੀ ਲੱਗ ਗਈ, ਜਾਂ ਟੌਪਰ ਜਿਹੜੀ ਹੈ ਉਹ ਇੱਥੇ ਐਸਡੀਐਮ ਬਣ ਗਈ, ਟੌਪਰ ਜਿਹੜੀ ਇੱਥੇ ਇੰਜੀਨੀਅਰ ਬਣ ਗਈ। ਜਾਂ ਉਹ ਨਹੀਂ, ਉਹ ਕਿਤੇ ਵਿਆਹ ਵਿਆਹ ਜਾਂਦੀਆਂ ਸੀ ਜਾਂ ਆਰਥਿਕ ਜਾਂ ਸਮਾਜਿਕ ਮਜਬੂਰੀਆਂ 'ਚ ਫਿਰ ਉਲਝ ਜਾਂਦੀਆਂ ਸੀ ਦੁਬਾਰਾ। ਸੋ ਤੁਸੀਂ ਇਹਨਾਂ ਛੋਟੇ ਛੋਟੇ ਜਾਲਾਂ ਨੂੰ ਤੋੜਨਾ ਹੈ ਤੇ ਅਸਮਾਨਾਂ 'ਚ ਉਡਾਰੀਆਂ ਲਾਉਣੀਆਂ।
ਜੀ।
Good luck.
Thank you.